ਰਾਵਣ, ਜਿਸ ਦਾ ਨਾਮ ਸੁਣਦੇ ਹੀ ਸਾਡੇ ਮਨ ਵਿੱਚ ਬੁਰਾਈ ਦੀ ਤਸਵੀਰ ਉੱਭਰ ਆਉਂਦੀ ਹੈ। ਹਰ ਸਾਲ ਦੁਸ਼ਹਿਰੇ ਦੇ ਦਿਨ ਅਸੀਂ ਉਸ ਨੂੰ ਅੱਗ ਨਾਲ ਸਾੜ ਦਿੰਦੇ ਹਾਂ। ਪਰ ਕੀ ਰਾਵਣ ਇੰਨਾ ਬੁਰਾ ਸੀ? ਨਹੀਂ, ਉਹ ਆਪਣੇ ਸਮੇਂ ਦਾ ਸਭ ਤੋਂ ਵਿਲੱਖਣ ਵਿਅਕਤੀ ਸੀ। ਰਾਵਣ ਤ੍ਰਿਕਾਲਦਰਸ਼ੀ ਸੀ। ਉਹ ਅਪਰਾਜਿਤ ਯੋਧਾ ਸੀ, ਜਿਸ ਨੇ ਸਵਰਗ ਤੋਂ ਪਾਤਾਲ ਤੱਕ ਚੁਣੌਤੀ ਦਿੱਤੀ। ਦੇਵਤਿਆਂ ਨੇ ਵੀ ਉਸ ਦੀ ਵੀਰਤਾ ਨੂੰ ਸਵੀਕਾਰਿਆ। ਉਸ ਦੀ ਲੰਕਾ ਸੋਨੇ ਦੀ ਸੀ, ਜਿੱਥੇ ਸਮ੍ਰਿੱਧੀ ਅਤੇ ਖੁਸ਼ਹਾਲੀ ਸੀ। ਸਾਰੀ ਪ੍ਰਜਾ ਸੁਖੀ ਸੀ। ਸੋਚੋ, ਜੇ ਅੱਜ ਕੋਈ ਐਸਾ ਸ਼ਾਸਕ ਹੋਵੇ ਜਿਸ ਦੇ ਕੋਲ ਅਪਾਰ ਗਿਆਨ ਹੋਵੇ, ਅਸੀਮ ਸ਼ਕਤੀ ਹੋਵੇ ਅਤੇ ਪ੍ਰਜਾ ਖੁਸ਼ਹਾਲ ਹੋਵੇ, ਤਾਂ ਅਸੀਂ ਉਸ ਨੂੰ ਮਸੀਹਾ ਕਹਿੰਦੇ, ਸ਼ਾਇਦ ਉਸ ਨੂੰ ਭਗਵਾਨ ਤੱਕ ਮੰਨ ਲੈਂਦੇ। ਪਰ ਫਿਰ ਵੀ ਇੰਨਾ ਮਹਾਨ ਰਾਵਣ ਹਰ ਸਾਲ ਕਿਉਂ ਸਾੜਿਆ ਜਾਂਦਾ ਹੈ? ਕਿਉਂਕਿ ਉਸ ਦੇ ਕੋਲ ਸਭ ਕੁਝ ਸੀ, ਪਰ ਸੰਯਮ ਨਹੀਂ ਸੀ। ਉਸ ਦੇ ਕੋਲ ਗਿਆਨ ਸੀ, ਪਰ ਵਿਨਮਰਤਾ ਨਹੀਂ ਸੀ। ਉਸ ਦੇ ਕੋਲ ਤਾਕਤ ਸੀ, ਪਰ ਮਰਿਆਦਾ ਨਹੀਂ ਸੀ। ਜਦੋਂ ਇਨਸਾਨ ਆਪਣੀ ਤਾਕਤ ਨੂੰ ਘਮੰਡ ਵਿੱਚ ਬਦਲ ਲੈਂਦਾ ਹੈ, ਤਾਂ ਉਹੀ ਤਾਕਤ ਉਸ ਦੇ ਨਾਸ਼ ਦਾ ਕਾਰਨ ਬਣਦੀ ਹੈ। ਰਾਵਣ ਦਾ ਪਤਨ ਵੀ ਉਸ ਦੇ ਅਹੰਕਾਰ ਨਾਲ ਸ਼ੁਰੂ ਹੋਇਆ। ਉਸ ਨੇ ਸੋਚਿਆ, ਮੈਂ ਸਭ ਦਾ ਮਾਲਕ ਹਾਂ, ਮੇਰੇ ਅੱਗੇ ਕੋਈ ਨਹੀਂ ਟਿਕ ਸਕਦਾ। ਅਤੇ ਇਸੇ ਅਹੰਕਾਰ ਨੇ ਉਸ ਤੋਂ ਉਹ ਗਲਤੀ ਕਰਵਾ ਲਈ, ਜਿਸ ਨੇ ਉਸ ਦੀ ਸਾਰੀ ਮਹਾਨਤਾ ਤੇ ਮਿੱਟੀ ਪਾ ਦਿੱਤੀ। ਸਵਾਲ ਇਹ ਹੈ, ਕੀ ਦੁਸ਼ਹਿਰਾ ਸਿਰਫ ਰਾਵਣ ਨੂੰ ਸਾੜਨ ਦਾ ਤਿਉਹਾਰ ਹੈ? ਜਾਂ ਫਿਰ ਇਹ ਉਹ ਦਿਨ ਹੈ ਜੋ ਸਾਨੂੰ ਇਹ ਯਾਦ ਦਿਵਾਉਂਦਾ ਹੈ ਕਿ ਇਨਸਾਨ ਨੂੰ ਉਸ ਦੀਆਂ ਹਜ਼ਾਰਾਂ ਉਪਲਬਧੀਆਂ ਨਾਲ ਨਹੀਂ, ਸਗੋਂ ਉਸ ਦੀ ਇੱਕ ਗਲਤੀ ਨਾਲ ਯਾਦ ਰੱਖਿਆ ਜਾਂਦਾ ਹੈ? ਸ਼੍ਰੀ ਰਾਮ ਨੂੰ ਅੱਜ ਵੀ ਭਗਵਾਨ ਕਿਹਾ ਜਾਂਦਾ ਹੈ, ਕਿਉਂਕਿ ਉਹਨਾਂ ਨੇ ਆਖਰੀ ਸਾਹ ਤੱਕ ਮਰਿਆਦਾ ਨਿਭਾਈ। ਅਤੇ ਰਾਵਣ ਅੱਜ ਵੀ ਰਾਖਸ਼ ਕਹਿਲਾਉਂਦਾ, ਕਿਉਂਕਿ ਉਸਨੇ ਇੱਕ ਮਰਿਆਦਾ ਤੋੜੀ। ਦੁਸ਼ਹਿਰਾ ਸਾਨੂੰ ਸਿਰਫ ਇਹ ਨਹੀਂ ਸਿਖਾਉਂਦਾ ਕਿ ਆਪਣੇ ਅੰਦਰ ਦੀ ਬੁਰਾਈ ਨੂੰ ਸਾੜੋ, ਬਲਕਿ ਇਹ ਵੀ ਸਿਖਾਉਂਦਾ ਹੈ ਕਿ ਜ਼ਿੰਦਗੀ ਭਰ ਦੀ ਕਮਾਈ ਤੇ ਇੱਕ ਗਲਤ ਫੈਸਲਾ ਭਾਰੀ ਪੈ ਸਕਦਾ ਹੈ। ਤੁਹਾਨੂੰ ਸਭ ਨੂੰ ਵਿਜੇਦਸ਼ਮੀ ਦੁਸਹਿਰੇ ਦੀਆਂ ਹਾਰਦਿਕ ਵਧਾਈਆਂ।